ਗੁਰਦੁਆਰਾ ਰਿਮੇਂਜ ਬੁਆ ਖੇਲਾ ਜਾ ਰਹਾ ਹੈ ਔਰ ਇਹ ਪ੍ਰਧਾਨ ਸਾਹਿਬ ਹੈ ਜੋ ਕਿ ਜੋ ਕਿ ਜਗਦੀ ਰੋਇਆ ਥਲੜੀ ਰੋਇਆ ਕੀ ਬੇਟੇ ਹਾਂਜੀ ਅਤਾਂ ਹਮ ਬੋਲ ਰਹੇ ਨਹੀਂ ਕੀ ਆ ਸਮਾਜ ਮੇਂ ਕੰਸੇ ਰਹਿਣਾ ਨਹੀਂ ਆਤਾ ਇਮਕੋ ਇਹ 12 ਲੀ ਲੇ ਕੇ ਨਹੀਂ ਚਲਤੇ ਇਹ ਲੋਸਤੋ ਆ ਵੀਡੀਓ ਸ਼ੇਅਰ ਕਰਿਓ ਆ ਵੇਖੋ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਬਿਰਾਜਮਾਨ ਆ ਤੇ ਇਹ ਜੂਆ ਖੇਡਣ ਤੈ ਆ ਇੱਧਰਲੇ ਬੰਨੇ ਪ੍ਰਧਾਨ ਬੈਠਾ ਦੋ ਚਾਰ ਲੰਡਰ ਨਾਲ ਹੋਰ ਬੈਠੇ ਇਹ ਕਿਸੇ ਪਿੰਡ ਦਾ ਗੁਰਦੁਆਰਾ ਨਹੀਂ ਲੱਗਦਾ ਵੇਖਣ ਤੋਂ ਸ਼ਹਿਰ ਦਾ ਲੱਗਦਾ ਪਛਾਣੋ ਤੇ ਇਹਨਾਂ ਦੀ ਸੇਵਾ ਪਾਣੀ ਜਥੇਬੰਦੀਆਂ ਕਰਨ ਇਹਨਾਂ ਨੂੰ ਭੋਰਾ ਹੀ ਭੋ ਭੋਰਾ ਹੀ ਭੈ ਖੋ ਫਨੀ ਗੁਰੂ ਦਾ ਓਹੀਂ ਤੇ ਗੁਰੂ ਸਾਹਿਬ ਦੇ ਅੰਦਰ ਜਾਈਗੇ ਤੇ ਉੱਚੀ ਆਵਾਜ਼ ਚ ਕੂੰਦੇ ਨਹੀਂ ਗੇ ਹੱਥ ਜੋੜ ਕੇ ਨਮਸਕਾਰ ਕਰਕੇ ਇਹੋ ਹੀ ਮੰਗੀਦਾ ਕਿ ਦਾਤਿਆ ਤੂੰ ਸਰਬੱਤ ਦਾ ਭਲਾ ਕਰੀਂ ਤੇ ਆ ਵੇਖੋ ਆ ਸਾਰਾ ਕੁਝ ਵੇਖ ਲਓ ਬਾਕੀ ਵੀਡੀਓ ਸੁਣ ਵੀ ਲਿਓ ਕੁੜੀ ਕੀ ਆਖਣ ਲਈ ਜਾ ਠੀਕ ਹੈ किन जाते हमारे पास जाते हैं बिजली वाले तो तो आएं तो आएं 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 आएं

जुआ खेला जा रहा है यहां पे गुरुद्वारे में गुरुद्वारे में, में जुआ खेला जा रहा है और ये प्रधान साहब हैं जो कि जो कि ज्योति रोहन खालड़ी रोहन आपके बेटे हम बोल रहे हैं क्या समाज में ढंग से रहना नहीं आता इनको एक वैलेट लेके नहीं चलते हैं ये लोग आप लोग ऐसे हमारा क्या करना वो पता लग जाएगा ਪਾਉ ਸਾਰੇ ਸ਼ੇਅਰ ਕਰ ਦਿਓ ਪਤਾ ਲੱਗ ਜੇ ਵੀਡੀਓ ਕਿੱਥੋਂ ਦੀ ਆ ਜੇ ਕੁੜੀ ਨੇ ਡੱਕਿਆ ਤੇ ਅੱਗੋਂ ਆਕੜਦੇ ਆ ਇਹ ਨਹੀਂ ਆ ਵੀ ਗਲਤੀ ਮੰਨ ਲੈਣਾ ਉਹ ਤੁਸੀਂ ਖੇਡਣਾ ਕੋਈ ਹੋਰ ਥਾਂ ਨਹੀਂ ਪਰੇ ਮਰਿਆ ਖਪਿਆ ਤਰ ਤੋਂ ਜਾਂਦਾ ਤੁਸੀਂ ਗੁਰੂ ਦੇ ਸਾਹਮਣੇ ਬਹਿ ਕੇ ਜੂਆ ਖੇਡਣਾ ਜਿਹੜੇ ਗੁਰੂ ਨੇ ਇਹਨੂੰ ਬੱਜਰ ਕਰੈਰ ਚ ਲਿਖਿਆ ਪਰਾਓ ਵੀਡੀਓ ਜਦੋਂ ਵੇਖ ਲਈ ਉਦੋਂ ਸ਼ੇਅਰ ਕਰਦੇ ਹੋ ਇਹ ਪਤਾ ਤੇ ਲੱਗਣ ਹੈ ਕਿੱਥੋਂ ਇਹਨਾਂ ਨੂੰ ਕੋਈ ਡਰ ਭੈ ਸ਼ਰਮ ਹਜਾ ਹੈ ਨਹੀਂ ਕਿਸ ਤਰ੍ਹਾਂ 4-5 ਜਣੇ ਪੱਖੇ ਛੱਡੇ ਆ ਉਤੋਂ ਤੇ ਕਿਦਾਂ ਪੈਸੇ ਹੱਥ 'ਚ ਫੜੇ ਤੇ ਕਿਦਾਂ ਤਾਸ਼ ਦੇ ਪੱਤੇ ਫੜੇ ਆ ਫਿਰ ਸਿਆਣੇ ਬਿਆਣੇ ਤੁਸੀਂ ਹੈਗੇ ਜੇ ਉਹ ਤੁਹਾਨੂੰ ਇੰਨਾ ਹੀ ਨਹੀਂ ਪਤਾ ਲੱਗਦਾ ਤੁਸੀਂ ਬੈਠੇ ਕਿੱਥੇ ਜੀ ਵੀਰੋ ਵੀਡੀਓ ਸ਼ੇਅਰ ਕਰਦੇ ਹੋ